Lok Sabha ਚੋਣਾਂ ਦੇ ਅੱਠਵੇਂ ਗੇੜ 'ਚ ਚੌਂਹਠ ਸੀਟਾਂ ਲਈ VOTING ਹੋਈ, ਜਿਸ 'ਚ ਆਂਧਰਾ ਪ੍ਰਦੇਸ਼ ਦੀਆਂ ਪੱਚੀ, ਯੂਪੀ ਦੀਆਂ ਪੰਦਰਾਂ ਸੀਟਾਂ, ਬਿਹਾਰ ਦੀਆਂ ਸੱਤ, ਪੱਛਮੀ ਬੰਗਾਲ ਦੀਆਂ ਛੇ ਸੀਟਾਂ ਅਤੇ ਉੱਤਰਾਖੰਡ ਦੀਆਂ ਪੰਜ, ਹਿਮਾਚਲ ਦੀਆਂ ਚਾਰ ਸੀਟਾਂ, ਜੰਮੂ ਕਸ਼ਮੀਰ ਦੀਆਂ ਦੋ ਸੀਟਾਂ ਤੇ VOTING ਹੋ ਰਹੀ ਹੈ। ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋਈ VOTING ਸ਼ਾਮ ਛੇ ਵਜੇ ਤੱਕ ਚੱਲੇਗੀ। ਬਿਹਾਰ ਦੇ ਨਕਸਲ ਪ੍ਰਭਾਵਿਤ ਇਲਾਕਿਆਂ 'ਚ ਸ਼ਾਮ ਚਾਰ ਵਜੇ VOTING ਖਤਮ ਹੋ ਜਾਏਗੀ। ਯੂਪੀ ਦੇ ਅਮੇਠੀ 'ਚ ਸਵੇਰੇ ਸੱਤ ਵਜੇ ਤੋਂ ਹੀ ਲੰਬੀਆਂ ਕਤਾਰਾਂ ਲੱਗ ਗਈਆਂ ਤੇ ਲੋਕ ਪੋਲਿੰਗ ਬੂਥਾਂ ਤੇ ਪਹੁੰਚੇ। ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਘਟ ਸਕੇ। ਪੋਲਿੰਗ ਬੂਥਾਂ ਤੇ ਜਾ ਕੇ ਲੋਕਾਂ ਨੇ ਵੋਟ ਅਧਿਕਾਰ ਦੀ ਵਰਤੋਂ ਕੀਤੀ। ਰਾਹੁਲ ਗਾਂਧੀ, ਸਮ੍ਰਿਤੀ ਇਰਾਨੀ ਤੇ ਕੁਮਾਰ ਵਿਸ਼ਵਾਸ ਵਿਚਾਲੇ ਅਮੇਠੀ ਸੀਟ ਤੇ ਇਸ ਵਾਰ ਕੜਾ ਮੁਕਾਬਲਾ ਹੈ। ਰਾਹੁਲ ਗਾਂਧੀ ਦੇ ਲੋਕ ਸਭਾ ਹਲਕੇ ਅਮੇਠੀ 'ਚ ਵੀ ਅੱਜ ਸਵੇਰ ਵੇਲੇ VOTING ਸ਼ੁਰੂ ਹੋਈ। ਅਜਿਹਾ ਪਹਿਲੀ ਵਾਰ ਹੈ ਕਿ ਰਾਹੁਲ ਚੋਣਾਂ ਵਾਲੇ ਦਿਨ ਅਮੇਠੀ 'ਚ ਨੇ। ਰਾਹੁਲ ਦਾ ਮੁਕਾਬਲਾ ਬੀਜੇਪੀ ਦੀ ਸਮ੍ਰਿਤੀ ਇਰਾਨੀ, ਆਪ ਦੇ ਕੁਮਾਰ ਵਿਸ਼ਵਾਸ ਦੇ ਨਾਲ ਹੈ। ਹਾਲਾਂਕਿ ਰਾਹੁਲ ਦੋ ਵਾਰ ਅਮੇਠੀ ਸੀਟ ਜਿੱਤ ਚੁੱਕੇ ਨੇ, ਪਰ ਅਜਿਹਾ ਪਹਿਲੀ ਵਾਰ ਹੈ ਕਿ ਰਾਹੁਲ ਨੂੰ ਇਸ ਸੀਟ ਤੋਂ ਕੜੀ ਟੱਕਰ ਮਿਲ ਰਹੀ ਹੈ।